ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ 2 ਅਕਤੂਬਰ ਸਾਲ 2025, ਸਮਾਂ ਸਵੇਰ ਦੇ 6:30 ਵੱਜ ਗਏ ਆ ਤੇ ਆਪਾਂ ਤਿਆਰ ਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਚਾਹ ਪਾਣੀ ਉਹਨਾਂ ਨੇ ਪਿਆਇਆ ਸਵੇਰੇ ਸਵੇਰੇ, ਮਿੱਸੇ ਪ੍ਰਸ਼ਾਦੇ ਕਹਿੰਦੇ ਵੀ ਛਕ ਕੇ ਜਾਓ, ਨਾਲ ਵੀ ਚਾਹੀਦੇ ਆ ਤਾਂ ਨਾਲ ਵੀ ਲੈ ਜਾਓ। ਤੇ ਬਾਕੀ ਆਪਾਂ ਸਵੇਰੇ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ, ਆਪਾਂ ਰਾਤ ਨੂੰ ਹੀ ਨਹਾ ਨੂਹ ਕੇ ਪੈ ਜਾਈਦਾ ਕਿਉਂਕਿ ਪਸੀਨਾ ਵਗੈਰਾ ਆਇਆ ਹੁੰਦਾ ਤੇ ਤੜਕੇ ਉਵੇਂ ਹੀ ਤੁਰ ਪਈਦਾ। ਤੇ ਬਾਬਾ ਜੀ ਨੇ ਬਹੁਤ ਸਾਰਾ ਮਾਣ ਬਖਸ਼ਿਆ। ਹੁਣ ਕਹਿੰਦੇ ਵੀ ਕੋਈ ਹੋਰ ਸੇਵਾ ਦੱਸੋ ਸਾਡੇ ਲਾਇਕ ਨਹੀਂ, ਅਸੀਂ ਕਿਹਾ ਧੰਨਵਾਦ। ਤੇ ਗੁਰੂ ਮਹਾਰਾਜ ਤੋਂ ਲੈ ਕੇ ਓਟ ਆਸਰਾ ਤੇ ਚੱਲਦੇ ਹਾਂ ਅੱਗੇ ਵੱਲ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਗੁਰਦੁਆਰਾ ਸਾਹਿਬ ਵਿਖੇ ਸਰੋਵਰ ਵੀ ਬਣਿਆ ਹੋਇਆ ਤੇ ਆਪਾਂ ਚਲੋ ਇਸ਼ਨਾਨ ਇੱਧਰ ਨਹੀਂ ਕੀਤਾ ਕਿਉਂਕਿ ਆਪਾਂ ਰਾਤ ਪਸੀਨਾ ਪਸੂਨਾ ਆਇਆ ਸੀਗਾ, ਤਾਂ ਕਰਕੇ ਆਪਾਂ ਉੱਧਰ ਹੀ ਨਹਾ ਲਏ ਬਾਥਰੂਮ 'ਚ। ਤੇ ਬਾਕੀ ਇਹ ਗੁਰਦੁਆਰਾ ਸਾਹਿਬ ਜਦੋਂ ਵਾਸ਼ਿਮ ਵੱਲ ਨੂੰ ਜਾਂਦੇ ਹਾਂ ਆਪਾਂ ਤਾਂ 5 ਕਿਲੋਮੀਟਰ ਪਿੱਛੇ ਆ ਸ਼ਹਿਰ ਤੋਂ, ਤੇ ਆਪਾਂ ਇੱਕ ਪੰਜਾਬੀ ਢਾਬੇ ਤੇ ਸਟੇ ਕਰਨ ਦਾ ਸੋਚਿਆ ਸੀਗਾ ਤੇ ਉੱਥੇ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਗੁਰਦੁਆਰਾ ਸਾਹਿਬ ਆ ਤੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਵਧੀਆ ਸੀਗਾ। ਤੇ ਜੇ ਕੋਈ ਵੀਰ ਭਾਈ ਹਜੂਰ ਸਾਹਿਬ ਤੋਂ ਆਉਂਦਾ, ਇੱਥੇ ਰੁਕਣਾ ਚਾਹੁੰਦਾ ਹੋਵੇ ਤਾਂ ਰੁਕ ਸਕਦਾ। ਇਹ ਹਜੂਰ ਸਾਹਿਬ ਤੋਂ ਜਦੋਂ ਆਪਾਂ ਆਉਣੇ ਆ ਤਾਂ ਵਾਸ਼ਿਮ ਵੱਲ ਨੂੰ ਆਉਣੇ ਆ ਤਾਂ ਇਹ ਸੱਜੇ ਹੱਥ ਗੁਰਦੁਆਰਾ ਸਾਹਿਬ ਆ। 115 ਕਿਲੋਮੀਟਰ, 115-18 ਕਿਲੋਮੀਟਰ ਦੂਰ ਆ ਤੇ ਤੁਹਾਨੂੰ ਦੂਰੋਂ ਹੀ ਸੜਕ ਤੋਂ ਪਤਾ ਲੱਗ ਜਾਊਗਾ, ਨਿਸ਼ਾਨ ਸਾਹਿਬ ਲੱਗਿਆ ਹੋਇਆ। ਤੇ ਹੁਣ ਚੱਲਦੇ ਆ, ਆਪਣੇ ਸਾਈਕਲ ਤਿਆਰ ਆ ਜੀ। ਤੇ ਅੱਜ ਦੇ ਸਫ਼ਰ ਤੇ ਮਿਲਦੇ ਆ ਫਿਰ। ਅੱਜ ਦਾ ਸਫ਼ਰ ਵੀ ਹੈਗਾ ਵਾ 120-25 ਕਿਲੋਮੀਟਰ ਦਾ। ਤੇ ਆਜੋ ਫਿਰ ਮਿਲਦੇ ਆ ਬਈ। ਨਾਨਕਸਰ ਦਰਬਾਰ ਮੇਂ ਆਪਣਾ ਸਵਾਗਤ ਹੈ। ਤੇ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਬਈ ਗੁਰਦੁਆਰਾ ਸਾਹਿਬ ਦੀ। ਤੇ ਉਹ ਜਿਹੜਾ ਪੁਲ ਆ, ਪੁਲ ਤੋਂ ਤੁਸੀਂ ਇੱਧਰਲੀ ਸਾਈਡ ਵੀ ਹੋ ਸਕਦੇ ਆ, ਪੁਲ ਕ੍ਰੋਸ ਦੇਖ ਲਿਓ ਤੁਸੀਂ। ਉਹ ਜਿਹੜਾ ਪੰਜਾਬੀ ਆਪਣਾ ਸ਼ੇਰੇ ਪੰਜਾਬ ਢਾਬਾ ਆਊਗਾ, ਉਸ ਤੋਂ ਅੱਗੇ ਇੱਕ ਬ੍ਰਿਜ ਆਉਂਦਾ, ਬ੍ਰਿਜ ਕ੍ਰੋਸ ਕਰਕੇ ਸੱਜੇ ਹੱਥ ਆ ਜਿਹੜੀ ਲੋਕੇਸ਼ਨ ਆ ਗੁਰਦੁਆਰਾ ਸਾਹਿਬ ਦੀ। ਤੇ ਵਧੀਆ ਪ੍ਰਬੰਧ ਆ। ਉਹ ਸਾਹਮਣੇ ਕਮਰੇ ਸੀਗੇ, ਉੱਥੇ ਆਪਾਂ ਨੂੰ ਪੈਣ ਵਾਸਤੇ ਜਗ੍ਹਾ ਦੇਤੀ ਸੀਗੀ ਬਾਬਾ ਜੀ ਨੇ। ਤੇ ਇੱਧਰ ਦਰਬਾਰ ਸਾਹਿਬ ਆ ਤੇ ਵਧੀਆ ਸੀਗਾ ਸਾਰਾ ਕੁਝ। ਤੇ ਚੱਲਦੇ ਹੁਣ ਵੀ। ਬਾਕੀ ਇੰਨੇ ਵਧੀਆ ਵੈਦਰ ਨੂੰ ਆ ਫੈਕਟਰੀ ਦਾ ਧੂੰਆਂ ਖਰਾਬ ਕਰਦਾ ਹੋਇਆ। ਪਤਾ ਨਹੀਂ ਚੌਲਾਂ ਚੂਲਾਂ ਦੀ ਮਿੱਲ ਲੱਗਦੀ ਹੈ ਕੋਈ ਮੈਨੂੰ। 8 ਵਜੇ ਦਾ ਟਾਈਮ ਹੋਇਆ ਤੇ ਆਪਾਂ ਸਵਾ ਘੰਟੇ ਚ ਆ ਗਏ 18-19 ਕਿਲੋਮੀਟਰ। ਤੇ ਰੁਕੇ ਸੀਗੇ ਰਾਹ ਦੇ ਵਿੱਚ, ਚੈਨ ਜਿਹੀ ਕਰਦੀ ਸੀ ਕੜਕੜ ਤੇ ਲਿਊਬ ਲਾਉਣ ਵਾਸਤੇ ਖੜੇ ਸੀ, ਆਪਾਂ ਵੀ ਲਾ ਲਈ ਤੇ ਉਧਰ ਵੀ ਚੱਲੀ ਜਾਂਦਾ ਕੰਮ। ਤੇ ਬਾਕੀ ਰਹਿ ਗਿਆ 100 ਕਿਲੋਮੀਟਰ ਅੱਗੇ, ਤੇ ਅੱਗੇ ਦੇ ਸਫ਼ਰ ਤੇ ਚੱਲਦੇ ਆਂ। ਤੇ ਬਾਕੀ ਅੱਜ ਆਪਣੇ ਮੰਮੀ ਡੈਡੀ ਦੀ ਹੈਗੀ ਆ 30ਵੀਂ ਮੈਰਿਜ ਐਨੀਵਰਸਰੀ, ਤੇ ਵਧਾਈਆਂ ਉਹਨਾਂ ਨੂੰ ਬਹੁਤ ਬਹੁਤ। ਤੇ ਤੁਸੀਂ ਵੀ ਸਾਰੇ ਕਮੈਂਟਾਂ ਦੇ ਵਿੱਚ ਵਧਾਈਆਂ ਭੇਜਿਓ, ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਉਹਨਾਂ ਨੂੰ ਤੇ ਵਾਹਿਗੁਰੂ ਲੰਬੀਆਂ ਉਮਰਾਂ ਬਖਸ਼ਣ। ਇਦਾਂ ਹੀ 30 ਤੋਂ 100, ਮਤਲਬ ਅਨਲਿਮਟਿਡ ਸਾਲ ਇਕੱਠੇ ਰਹਿਣ ਤੇ ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ਣ ਤੇ ਚੰਗੀ ਸਿਹਤਯਾਬੀ ਬਖਸ਼ਣ ਬਈ। ਤੇ ਚੱਲਦੇ ਆਂ ਫਿਰ ਅੱਗੇ ਦੇ ਸਫ਼ਰ ਤੇ। 25 ਕਿਲੋਮੀਟਰ ਆਏ ਸੀਗੇ ਤੇ ਆਪਾਂ ਨੂੰ ਬਈ ਬਾਈ ਨੇ ਆਵਾਜ਼ ਮਾਰੀ ਜਾਂਦਿਆਂ ਨੂੰ ਦੇਖ ਕੇ, ਕਹਿੰਦੇ ਵੀ ਆ ਜਾਓ ਚਾਹ ਪੀ ਲਓ। ਤੇ ਕਹਿੰਦੇ ਵੀ ਯਾਤਰਾ ਵਾਲਾ ਕੋਈ ਵੀ ਜਾਂਦਾ ਹੁੰਦਾ ਵੀ ਚਾਹ ਪਿਆ ਦਿੰਨੇ ਆਪਾਂ। ਤੇ ਧੰਨਵਾਦ ਇਹਨਾਂ ਨੂੰ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। 10 ਵੱਜ ਗਿਆ ਤੇ ਚਾਹ ਚੂਹ ਪੀ ਕੇ ਚੱਲਦੇ ਆ ਹੁਣ ਅੱਗੇ ਨੂੰ। ਇੱਥੇ ਪੰਜਾਬੀ ਬਾਈ ਆਪਣੇ ਮਿਲੇ ਸੀਗੇ, ਉਹਨਾਂ ਨੇ ਆਵਾਜ਼ ਮਾਰ ਲਈ, ਉਹ ਵੀ ਚੱਲੇ ਸੀ ਹਜ਼ੂਰ ਸਾਹਿਬ ਤੋਂ ਵਾਪਸ ਤੇ ਚਾਹ ਚੂਹ ਪੀ ਕੇ ਗਏ ਆ ਵੀ। ਤੇ ਉਹ ਤਾਂ ਖਾਈ ਪੀ ਜਾਂਦੇ, ਕਹਿੰਦੇ ਨਾਸ਼ਤਾ ਕਰ ਲਓ, ਪਰ ਆਪਾਂ ਹਜੇ ਅੱਗੇ ਖਾਵਾਂਗੇ ਰੋਟੀ ਪਾਣੀ, ਆਪਾਂ ਚਾਹ ਪੀ ਕੇ ਚੱਲਦੇ ਹਾਂ ਹੁਣ ਅੱਗੇ। ਚਾਹ ਪੀ ਕੇ ਵਧੀਆ ਸਵਾਦ ਆ ਗਿਆ ਵੀ ਗਲਾਸ ਵਧੀਆ ਭਰ ਕੇ ਦਿੱਤੇ ਉਹਨਾਂ ਨੇ, ਪਹਿਲਾਂ ਹੀ ਕਿਹਾ ਸੀਗਾ ਗਲਾਸ ਚਾਹ ਦੇ ਭਰ ਕੇ ਦਿਓ, ਤੇ ਚਲੋ ਵਧੀਆ ਹੀ। ਚੱਲਦੇ ਹਾਂ ਹੁਣ ਅੱਗੇ, ਰਹਿ ਗਿਆ ਸਫ਼ਰ 50 ਕਿਲੋਮੀਟਰ ਦਾ ਤੇ ਚੱਲਦੇ ਹਾਂ ਅੱਗੇ। ਹੋ ਗਿਆ 12 ਵਜੇ ਦਾ ਤੇ ਆਪਣਾ ਸਫ਼ਰ ਰਹਿ ਗਿਆ 38 ਕਿਲੋਮੀਟਰ। ਤੇ ਆਪਾਂ ਰੁਕੇ ਸੀਗੇ ਰੋਟੀ ਖਾਣ ਵਾਸਤੇ ਢਾਬੇ ਤੇ, ਤੇ ਅੱਜ ਖਾਵਾਂਗੇ ਆਪਾਂ ਪਨੀਰ, ਕਿਉਂਕਿ ਵਾਹਵਾ ਦਿਨ ਹੋ ਗਏ ਜਦੋਂ ਮਨੀਸ਼ ਕੋਲੋਂ ਤੁਰੇ ਸੀਗੇ ਆਪਾਂ, ਮੈਂ ਲਾਸਟ ਤੇ ਪਨੀਰ ਉਦੋਂ ਹੀ ਖਾਧਾ ਸੀਗਾ। ਤੇ ਪਨੀਰ ਵੀ ਲੋਟ ਨਹੀਂ ਆਉਂਦਾ ਰਾਹ ਦੇ ਵਿੱਚ ਜ਼ਿਆਦੇ, ਰਾਤ ਰੂਤ ਨੂੰ ਸੈੱਟ ਰਹਿੰਦਾ ਤੇ ਦਿਨੇ ਥੋੜ੍ਹਾ ਜਿਹਾ ਤੰਗ ਕਰਦਾ। ਤੇ ਅੱਜ ਸੋਚਿਆ ਵੀ ਵਾਟ ਥੋੜ੍ਹੀ ਰਹਿ ਗਈ ਤੇ ਹੁਣ ਖਾ ਲਈਏ ਫਿਰ, ਕਿਉਂਕਿ ਅੱਜ ਆਪਾਂ ਤੁਰ ਪਏ ਸੀਗੇ 7 ਕੁ ਵਜੇ ਦੇ ਨੂੰ, 6:30, 6:45 ਵਜੇ ਦੇ ਨੂੰ, ਤੇ ਵਧੀਆ ਵਾਟ ਨਿਬੜੀ ਆ। ਉਤਰਾਈਆਂ ਚੜ੍ਹਾਈਆਂ ਤਾਂ ਸੀਗੀਆਂ ਪਰ ਚੱਲੀ ਗਿਆ। ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਥੋਂ ਚੱਲਦੇ ਅੱਗੇ ਨੂੰ। ਰੋਟੀ ਆ ਗਈ ਆ ਬਈ ਤੇ ਕਰਦੇ ਆ ਸਟਾਰਟ। ਅੱਜ ਦਾ ਸਫ਼ਰ ਆਪਣਾ ਰਿਹਾ 95 ਕਿਲੋਮੀਟਰ ਦਾ ਤੇ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਦੂਖ ਨਿਵਾਰਨ ਬਾਲਾਪੁਰ। ਤੇ ਆਪਾਂ ਨੂੰ ਵਧੀਆ ਰਹਿਣ ਵਾਸਤੇ ਮਿਲ ਗਈ ਜਗ੍ਹਾ, ਦਰਬਾਰ ਸਾਹਿਬ ਦੇ ਵਿੱਚ ਹੀ ਆ। ਤੇ ਬਾਕੀ ਆਪਾਂ ਪਹੁੰਚ ਗਏ 3 ਵਜੇ ਤੇ 2 ਘੰਟੇ ਆਪਾਂ ਰੈਸਟ ਰੁਸਟ ਕੀਤੀ। ਤੇ ਹੁਣ ਇੱਥੇ ਜੋ ਸੇਵਾਦਾਰ ਉਹ ਚਾਹ ਦੇ ਨਾਲ ਮਟਰੀ ਦੇ ਕੇ ਗਏ ਖਾਣ ਵਾਸਤੇ, ਤੇ ਵਧੀਆ ਮਤਲਬ ਉਹਨਾਂ ਨੇ ਆਪਾਂ ਨੂੰ ਲੰਗਰ ਪ੍ਰਸ਼ਾਦਾ ਵੀ ਪੁੱਛਿਆ ਸੀਗਾ। ਤੇ ਬਾਕੀ ਆਪਾਂ ਰਾਹ 'ਚ ਛਕ ਕੇ ਆਏ ਸੀ, ਭੁੱਖ ਨਹੀਂ ਸੀਗੀ, ਤੇ ਰਾਤ ਨੂੰ ਛਕਾਂਗੇ ਪ੍ਰਸ਼ਾਦਾ। ਤੇ ਕੱਲ੍ਹ ਦਾ ਸਫ਼ਰ ਆਪਣਾ ਹੋਊਗਾ ਬੁਰਹਾਨਪੁਰ ਦਾ, ਜੋ ਇੱਥੋਂ ਹੈਗਾ ਵਾ 126 ਕਿਲੋਮੀਟਰ ਦੂਰ, ਤੇ ਉਤਰਾਈਆਂ ਚੜ੍ਹਾਈਆਂ ਵਾਲਾ ਸਫ਼ਰ ਹੋਊਗਾ। ਤੇ ਆਪਾਂ ਕੱਲ੍ਹ ਨੂੰ ਵੀ ਟਾਈਮ ਨਾਲ ਚੱਲਾਂਗੇ। ਅੱਜ ਵੀ ਆਪਾਂ ਟਾਈਮ ਨਾਲ ਚੱਲੇ ਸੀ 6:30 ਵਜੇ, ਤੇ ਤਾਂ ਹੀ ਆਪਾਂ 3 ਵਜੇ ਤੱਕ ਪਹੁੰਚ ਗਏ। ਜਲਦੀ ਤੁਰਨ ਦਾ ਫਾਇਦਾ, ਫੇਰ ਹੀ ਆਪਾਂ ਜਲਦੀ ਆਪਦੀ ਮੰਜ਼ਿਲ ਤੇ ਪਹੁੰਚਾਂਗੇ। ਤੇ ਬਣੇ ਰਹੋ ਫਿਰ ਸਫ਼ਰ ਦੇ ਨਾਲ।
ਟਾਈਮ ਹੋ ਗਿਆ 8 ਵਜੇ ਦਾ ਤੇ ਆਪਾਂ ਬਈ ਲੰਗਰ ਪ੍ਰਸ਼ਾਦਾ ਛਕ ਲਿਆ ਤੇ ਹੁਣ ਅਗਲੇ ਦਿਨ ਦੇ ਸਫ਼ਰ ਦੀ ਕਰਦੇ ਆਂ ਵਿਚਾਰ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਚੈਨਲ ਦੇ ਨਾਲ ਜੁੜਨ ਵਾਸਤੇ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਮਿਲਦੇ ਆਂ ਫਿਰ ਕੱਲ ਦੇ ਸਫ਼ਰ ਤੇ।